ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ, ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ। ਤੇ ਉਹ ਮਣੀ ਜੇ, ਤੇ ਮੇਰਾ ਨਾ ਮੋਟਰਸਾਈਕਲ, ਮੈਂ ਗਿਆ ਰੋਟੀ ਖਾਣ ਸਾਢੇ ਕੁ ਤਿੰਨ ਵਜੇ ਤੇ ਮੇਰਾ ਗਲੀ 'ਚ ਹੀ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ ਰੋਟੀ ਖਾਧੀ ਆ, ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ, ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ। ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ, ਉਹ ਵੇਖੀ ਵੀਡੀਓ। ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ। ਮੇਰਾ ਬੇਰੀਆਂ ਮਹੱਲੇ।
ਕਦੋਂ ਦੀ ਗੱਲ ਆ?
ਮੈਂ ਅੱਜ ਚਾਰ ਕੁ ਵਜੇ ਦੀ।
ਕੀ ਕਰਨ ਗਏ ਸੀ, ਘਰੇ ਹੀ ਜਾਂ ਆਫਿਸ ਦਾ ਤੁਹਾਡਾ?
ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਸੀ। ਹਾਂਜੀ ਹਾਂਜੀ, ਗਲੀ 'ਚ ਲੱਗਾ ਸੀ।
ਕੋਈ ਸੀਸੀਟੀਵੀ ਵਗੈਰਾ ਕੋਈ ਵੇਖਿਆ ਤੁਸੀਂ?
ਹਾਂਜੀ ਹਾਂਜੀ, ਮੈਂ ਦੇਖਿਆ, ਉਹ ਵੀਡੀਓ ਦੇਖੀ।
ਵੀਡੀਓ 'ਚ ਆਇਆ ਕੁਛ?
ਹਾਂਜੀ ਹਾਂਜੀ, ਵੀਡੀਓ 'ਚ ਮੂੰਹ ਤੇ ਰੁਮਾਲ ਬੰਨਿਆ ਮੁੰਡੇ ਨੇ, ਦੋ ਜਾਣੇ ਦੋ ਜਾਣੇ ਹਾਂਜੀ ਹਾਂਜੀ।
police ਨੂੰ ਕੋਈ ਕਰਾਈ ਸ਼ਿਕਾਇਤ ਦਰਜ?
ਹਾਂਜੀ ਹਾਂਜੀ, police ਕਰਾਤੀ ਜੀ। ਹਾਂਜੀ ਹਾਂਜੀ।
ਕੀ ਕਹਿਣਾ ਅਧਿਕਾਰੀਆਂ ਦਾ?
ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ। ਬਾਕੀ police ਵਾਲਿਆਂ ਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ।
ਕੀ ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਯਾਦ ਆ ਕੁਛ?
ਮੇਰਾ ਮੋਟਰਸਾਈਕਲ ਦਾ ਨੰਬਰ ਜੇ ਆ, ਮੇਰੇ ਕੋਲ ਆਰ ਸੀ ਆ ਛਿਆਹਠ ਪਚਾਨਵੇਂ ਆ ਤੇ P B zero six J six six nine five.
ਮੋਟਰਸਾਈਕਲ ਕਿਹੜਾ ਸੀ?
Splendor.
ਕੀ ਮੰਗ?
ਹਾਂਜੀ।
ਰੰਗ ਕਿਹੜਾ ਸੀ?
ਰੰਗ ਬਲੈਕ ਕਲਰ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਵੀ ਮੋਟਰਸਾਈਕਲ ਲੱਭਿਆ ਜਾਏ। ਬਾਕੀ ਅਸੀਂ ਦੇਤੀ ਸ਼ਿਕਾਇਤ ਦਰਜ ਕਰਾਤੀ, ਉਹ ਕਹਿੰਦੇ ਕਰ ਦਾਂਗੇ, ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ। ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ, ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ। ਤੇ ਉਹ ਮਣੀ ਜੇ, ਤੇ ਮੇਰਾ ਨਾ ਮੋਟਰਸਾਈਕਲ, ਮੈਂ ਗਿਆ ਰੋਟੀ ਖਾਣ ਸਾਢੇ ਕੁ ਤਿੰਨ ਵਜੇ ਤੇ ਮੇਰਾ ਗਲੀ 'ਚ ਹੀ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ ਰੋਟੀ ਖਾਧੀ ਆ, ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ, ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ। ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ, ਉਹ ਵੇਖੀ ਵੀਡੀਓ। ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ। ਮੇਰਾ ਬੇਰੀਆਂ ਮਹੱਲੇ।
ਕਦੋਂ ਦੀ ਗੱਲ ਆ?
ਮੈਂ ਅੱਜ ਚਾਰ ਕੁ ਵਜੇ ਦੀ।
ਕੀ ਕਰਨ ਗਏ ਸੀ, ਘਰੇ ਹੀ ਜਾਂ ਆਫਿਸ ਦਾ ਤੁਹਾਡਾ?
ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਸੀ।
ਮੋਟਰਸਾਈਕਲ ਕਿੱਥੇ ਲੱਗਾ ਸੀ, ਗਲੀ 'ਚ?
ਹਾਂਜੀ ਹਾਂਜੀ, ਗਲੀ 'ਚ ਲੱਗਾ ਸੀ।
ਕੋਈ ਸੀਸੀਟੀਵੀ ਵਗੈਰਾ ਕੋਈ ਵੇਖਿਆ ਤੁਸੀਂ?
ਹਾਂਜੀ ਹਾਂਜੀ, ਮੈਂ ਦੇਖਿਆ, ਉਹ ਵੀਡੀਓ ਦੇਖੀ।
ਵੀਡੀਓ 'ਚ ਆਇਆ ਕੁਛ?
ਹਾਂਜੀ ਹਾਂਜੀ, ਵੀਡੀਓ 'ਚ ਮੂੰਹ ਤੇ ਰੁਮਾਲ ਬੰਨਿਆ ਮੁੰਡੇ ਨੇ, ਦੋ ਜਾਣੇ ਦੋ ਜਾਣੇ ਹਾਂਜੀ ਹਾਂਜੀ।
police ਨੂੰ ਕੋਈ ਕਰਾਈ ਸ਼ਿਕਾਇਤ ਦਰਜ?
ਹਾਂਜੀ ਹਾਂਜੀ, police ਕਰਾਤੀ ਜੀ। ਹਾਂਜੀ ਹਾਂਜੀ।
ਕੀ ਕਹਿਣਾ ਅਧਿਕਾਰੀਆਂ ਦਾ?
ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ। ਬਾਕੀ police ਵਾਲਿਆਂ ਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ।
ਕੀ ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਯਾਦ ਆ ਕੁਛ?
ਮੇਰਾ ਮੋਟਰਸਾਈਕਲ ਦਾ ਨੰਬਰ ਜੇ ਆ, ਮੇਰੇ ਕੋਲ ਆਰ ਸੀ ਆ ਛਿਆਹਠ ਪਚਾਨਵੇਂ ਆ ਤੇ P B zero six J six six nine five.
Motorcycle ਕਿਹੜਾ ਸੀ?
Splendor.
ਕੀ ਮੰਗ?
ਹਾਂਜੀ, ਰੰਗ ਬਲੈਕ ਕਲਰ ਜੀ।
ਰੰਗ ਕਿਹੜਾ ਹੈ? ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਵੀ ਮੋਟਰਸਾਈਕਲ ਲੱਭਿਆ ਜਾਏ, ਬਾਕੀ ਅਸੀਂ ਦੇਤੀ ਸ਼ਿਕਾਇਤ ਦਰਜ ਕਰਾਤੀ, ਉਹ ਕਹਿੰਦੇ ਕਰ ਦਾਂਗੇ, ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ। ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ, ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ, ਤੇ ਉਹ ਨਾਮ ਮਣੀ ਜੇ, ਤੇ ਮੇਰਾ ਨਾ ਮੋਟਰਸਾਈਕਲ, ਮੈਂ ਗਿਆ ਰੋਟੀ ਖਾਣ ਸਾਢੇ ਕੁ ਤਿੰਨ ਵਜੇ ਤੇ ਮੇਰਾ ਗਲੀ 'ਚ ਹੀ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ ਰੋਟੀ ਖਾਧੀ ਆ, ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ, ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ, ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ, ਉਹ ਵੇਖੀ ਵੀਡੀਓ। ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ। ਮੇਰਾ ਬੇਰੀਆਂ ਮਹੱਲੇ।
ਕਿਹਦੀ ਦੀ ਗੱਲ ਆ?
ਮੈਂ ਸ- ਅੱਜ ਚਾਰ ਕੁ ਵਜੇ ਦੀ।
ਕੀ ਕਰਨੀ ਹੈ ਜੀ, ਘਰੇ ਹੀ ਜਾਂ ਆਫਿਸ ਦਾ ਹੈਗਾ?
ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਸੀ। ਹਾਂਜੀ ਹਾਂਜੀ, ਗਲੀ 'ਚ ਲੱਗਾ ਸੀ।
ਕੋਈ ਸੀਸੀਟੀਵੀ ਵਗੈਰਾ ਕੋਈ ਵੇਖਿਆ ਤੁਸੀਂ?
ਹਾਂਜੀ ਹਾਂਜੀ, ਮੈਂ ਦੇਖਿਆ, ਉਹ ਵੀਡੀਓ ਦੇਖੀ।
ਵੀਡੀਓ 'ਚ ਆਇਆ ਕੋਈ?
ਹਾਂ- ਹਾਂਜੀ ਹਾਂਜੀ, ਵੀਡੀਓ 'ਚ ਮੂੰਹ ਤੇ ਰੁਮਾਲ ਬੰਨਿਆ ਮੁੰਡੇ ਨੇ, ਦੋ ਜਾਣੇ ਦੋ ਜਾਣੇ ਹਾਂਜੀ ਹਾਂਜੀ।
police ਨੂੰ ਕੋਈ ਕਰਾਈ ਸ਼ਿਕਾਇਤ ਦਰਜ?
ਹਾਂਜੀ ਹਾਂਜੀ, police ਦਾ ਕਰਾਤੀ ਜੀ। ਹਾਂਜੀ ਹਾਂਜੀ।
ਕੀ ਕਹਿਣਾ ਅਧਿਕਾਰੀਆਂ ਦਾ?
ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ, ਬਾਕੀ police ਵਾਲਿਆਂ ਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ।
ਕੀ ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਯਾਦ ਆ ਕੁਛ?
ਮੇਰਾ ਮੋਟਰਸਾਈਕਲ ਦਾ ਨੰਬਰ ਜੇ ਆ, ਮੇਰੇ ਕੋਲ ਆਰ ਸੀ ਆ ਛਿਆਹਠ ਪਚਾਨਵੇਂ ਆ ਤੇ P B zero six J six six nine five.
Motorcycle ਕਿਹੜਾ ਸੀ?
Splendor.
ਕੀ ਮੰਗ?
ਹਾਂਜੀ, ਰੰਗ ਬਲੈਕ ਕਲਰ ਜੀ।
ਰੰਗ ਕਿਹੜਾ ਹੈ? ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਵੀ ਮੋਟਰਸਾਈਕਲ ਲੱਭਿਆ ਜਾਏ, ਬਾਕੀ ਅਸੀਂ ਦੇਤੀ ਸ਼ਿਕਾਇਤ ਦਰਜ ਕਰਾਤੀ, ਉਹ ਕਹਿੰਦੇ ਕਰ ਦਾਂਗੇ, ਪੂਰੀ ਪੂਰੀ ਸਪੋਰਟ ਕਰਾਂਗੇ ਤੁਹਾਨੂੰ।